ਗੁਰਾਇਆ ਨੈਸ਼ਨਲ ਹਾਈਵੇ ਤੇ ਓਵਰਬ੍ਰਿਜ ਉੱਪਰ ਮਹਿੰਦਰਾ ਮੈਕਸੀ ਟਰੱਕ ਦਾ ਪਿਛਲਾ ਹਿੱਸਾ ਟੁੱਟਣ ਕਾਰਨ ਹਾਦਸਾਗ੍ਰਸਤ ਹੋ ਓਵਰਬ੍ਰਿਜ ਉੱਪਰ ਹੀ ਟੇਢਾ ਹੋ ਗਿਆ। ਗਨੀਮਤ ਇਹ ਰਹੀ ਕਿ ਇਸ ਦੀ ਲਪੇਟ ਵਿੱਚ ਕੋਈ ਹੋਰ ਵਾਹਨ ਨਹੀਂ ਆਇਆ ਤੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਏਐਸਆਈ ਸਰਬਜੀਤ ਸਿੰਘ ਨੇ ਦੱਸਿਆ ਕਿ ਉਨ੍ਹਾਂ ਨੂੰ ਥਾਣਾ ਗੁਰਾਇਆ ਪਾਸੋਂ ਇਸ ਹਾਦਸੇ ਸੰਬੰਧੀ ਸੂਚਨਾ ਮਿਲੀ ਸੀ। ਜਦ ਉਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਮਹਿੰਦਰਾ ਮੈਕਸੀ ਟਰੱਕ, ਜਿਸ ਵਿੱਚ ਪੀਵੀਸੀ ਪੈਨਲ ਲੋਡ ਸਨ, ਦਾ ਪਿਛਲਾ ਹਿੱਸਾ ਟੁੱਟਣ ਕਾਰਨ ਟੇਢਾ ਹੋ ਗਿਆ। ਉਨ੍ਹਾਂ ਕਿਹਾ ਕਿ ਹੈਡਰਾ ਮੰਗਵਾ ਕੇ ਗੱਡੀ ਨੂੰ ਬ੍ਰਿਜ ਤੋਂ ਹੇਠਾਂ ਸਾਈਡ ਤੇ ਲਗਵਾ ਟ੍ਰੈਫਿਕ ਨਿਰਵਿਘਨ ਚਾਲੂ ਕਰਵਾ ਦਿੱਤਾ ਹੈ।
ਤੋਂ ਜਲੰਧਰ ਜਾ ਰਿਹਾ ਸੀਗਾ ਜੀ।
ਹਾਂਜੀ ਭਾਜੀ, ਕੀ ਤੁਹਾਡਾ ਨਾਮ ਆ, ਕਿੱਥੋਂ ਆ ਰਹੇ ਸੀ, ਕਿੱਥੇ ਚੱਲੇ ਸੀ?
ਮੇਰਾ ਤੇਜਿੰਦਰਪਾਲ ਨਾਮ ਹੈ ਭਾਜੀ ਮੇਰਾ, ਮੈਂ ਲੁਧਿਆਣੇ ਤੋਂ ਜਲੰਧਰ ਜਾ ਰਿਹਾ ਸੀਗਾ ਜੀ।
ਅੱਛਾ ਜੀ।
ਤੇ ਰਾਰੇ ਦੇ ਬ- ਪੁਲ ਆਪਣੇ ਜਗਰਾਉਂ ਬੱਸ ਸਟੈਂਡ ਦੇ ਉੱਪਰ ਪੁਲ ਦੇ ਉੱਪਰ ਹੀ ਵਾ- ਹਿੱਸਾ ਟੁੱਟਣ ਕਰਕੇ ਗੱਡੀ ਪਲਟਣ ਤੋਂ ਬਚ ਗਈ ਭਾਜੀ। ਪਰ ਥੋੜੀ ਬਾਂਹ ਪੀਵੀਸੀ ਹੈ ਜੀ ਭਾਜੀ ਆਪਣੀ ਜਿਹੜੀ ਪਲਾਸਟਿਕ ਦੀ, ਹਾਂਜੀ, ਉਹਦੇ ਕਰਕੇ ਟੁੱਟ ਗਈ।
ਕੀ ਆ ਭਾਜੀ, ਇਹਦੇ ਵਿੱਚ ਸਮਾਨ ਕੀ ਆ? ਤੇ ਜਾਣਾ ਕਿੱਥੇ ਸੀ?
ਲੁਧਿਆਣੇ ਤੋਂ ਆਪਣੇ ਜਲੰਧਰ ਜਾ ਰਿਹਾ ਜੀ, ਬੱਸ ਸਟੈਂਡ ਦੇ ਕੋਲੇ ਜਾਣਾ ਸੀਗਾ ਜੀ।
ਲੱਗੀ ਤਾਂ ਨਹੀਂ ਭਾਜੀ?
ਹਾਂਜੀ।
ਲੱਗੀ ਤਾਂ ਨਹੀਂ?
ਜੱਟ ਬਾਅਦ ਥੋੜੀ ਬਾਂਹ ਨੂੰ ਬਾਂਹ ਤੋਂ ਗੇੜਾ ਆ ਗਿਆ ਮਾੜਾ ਜਿਹਾ, ਜਦੋਂ ਘੁੰਮੀ ਆ ਗੱਡੀ, ਪਲਟਣ ਤੋਂ ਬਚਾਅ ਹੋ ਗਿਆ, ਨਹੀਂ ਬਹੁਤ ਹੈ ਜੀ।
ਸਹੀ ਹੈ, ਐਕਸਲ ਵਗੈਰਾ ਟੁੱਟ ਗਏ ਆ।
ਹਿੱਸਾ ਟੁੱਟ ਗਿਆ ਤੇ ਐਕਸਲ ਟੁੱਟ ਗਿਆ ਜੀ। ਹਿੱਸਾ ਜਿਹੜਾ ਮੇਨ ਗੱਡੀ ਜਿਹਦੇ ਤੇ ਚੱਲਦੀ ਆ ਟਾਇਰਾਂ ਤੇ, ਉਹੀ ਟੁੱਟ ਗਿਆ ਜੀ। ਦੋ ਟੁੱਟੇ ਹੋ ਗਏ ਉਹਦੇ। ਹੁਣ ਇਹਦੇ 'ਚ ਸਰ ਦੱਸੋ, ਕੁਛ ਕਰ ਨਹੀਂ ਸਕਦੇ, ਨਾਲ ਇੱਧਰ ਹੋ ਸਕਦੇ ਨਾ ਉੱਧਰ ਹੋ ਸਕਦੇ ਜੀ। ਜੇ ਚੱਲਦੀ ਹੁੰਦੀ ਫਿਰ ਤਾਂ ਕਰ ਦਿੰਦੇ।
ਇਸ ਐਕਸੀਡੈਂਟ ਦੇ ਸੰਬੰਧ ਵਿੱਚ ਸਾਨੂੰ ਥਾਣਾ ਗੁਰਾਇਆਂ ਤੋਂ ਕਾਲ ਆਈ ਸੀ ਜੀ। ਇਹ ਮੈਕਸੀ ਟਰੱਕ ਹੈ ਜੀ ਬਲੈਰੋ ਦਾ, ਜਿਹੜਾ ਕਿ ਡਰਾਈਵਰ ਦੇ ਦੱਸਣ ਮੁਤਾਬਕ ਇਹਦਾ ਪਿਛਲਾ ਹਿੱਸਾ ਟੁੱਟਣ ਕਾਰਨ ਇਹ ਗੁਰਾਇਆ ਬ੍ਰਿਜ ਦੇ ਉੱਪਰ ਹੀ ਟੇਢਾ ਹੋ ਗਿਆ ਤੇ ਜਿਹਦੇ ਵਿੱਚ ਟ- ਟਰੱਕ ਨੁਕਸਾਨਿਆ ਗਿਆ ਤੇ ਡਰਾਈਵਰ ਦੇ ਮਾਮੂਲੀ ਸੱਟ ਲੱਗੀ ਆ, ਜਿਹਨੂੰ ਕਿ ਫਸਟ ਏਡ ਦੇ ਦਿੱਤੀ ਗਈ ਆ। ਹੈਡਰਾ ਮੰਗਵਾ ਕੇ ਇਹਨੂੰ ਮੈਕਸੀ ਜਿਹੜਾ ਟਰੱਕ ਹੈ ਇਹਨੂੰ ਰਿਮੂਵ ਕਰਾਵਾਂਗੇ ਜੀ ਹਾਈਵੇ ਦੇ ਉੱਪਰੋਂ, ਬ੍ਰਿਜ ਦੇ ਉੱਪਰੋਂ, ਤੇ ਜਿਹੜੀ ਕਿ ਹਾਈਵੇ ਨਿਰਵਿਘਨ ਚੱਲ ਸਕੇ।
ਤੋਂ ਜਲੰਧਰ ਜਾ ਰਿਹਾ ਸੀਗਾ ਜੀ।
ਹਾਂਜੀ ਭਾਜੀ, ਕੀ ਤੁਹਾਡਾ ਨਾਮ ਆ, ਕਿੱਥੋਂ ਆ ਰਹੇ ਸੀ, ਕਿੱਥੇ ਚੱਲੇ ਸੀ?
ਮੇਰਾ ਤੇਜਿੰਦਰਪਾਲ ਨਾਮ ਹੈ ਭਾਜੀ ਮੇਰਾ, ਮੈਂ ਲੁਧਿਆਣੇ ਤੋਂ ਜਲੰਧਰ ਜਾ ਰਿਹਾ ਸੀਗਾ ਜੀ।
ਅੱਛਾ ਜੀ।
ਤੇ ਰਾਰੇ ਦੇ ਬ- ਪੁਲ ਆਪਣੇ ਜਗਰਾਉਂ ਬੱਸ ਸਟੈਂਡ ਦੇ ਉੱਪਰ ਪੁਲ ਦੇ ਉੱਪਰ ਹੀ ਵਾ- ਹਿੱਸਾ ਟੁੱਟਣ ਕਰਕੇ ਗੱਡੀ ਪਲਟਣ ਤੋਂ ਬਚ ਗਈ ਭਾਜੀ। ਪਰ ਥੋੜੀ ਬਾਂਹ ਪੀਵੀਸੀ ਹੈ ਜੀ ਭਾਜੀ ਆਪਣੀ ਜਿਹੜੀ ਪਲਾਸਟਿਕ ਦੀ, ਹਾਂਜੀ, ਉਹਦੇ ਕਰਕੇ ਟੁੱਟ ਗਈ।
ਕੀ ਆ ਭਾਜੀ, ਇਹਦੇ ਵਿੱਚ ਸਮਾਨ ਕੀ ਆ? ਤੇ ਜਾਣਾ ਕਿੱਥੇ ਸੀ?
ਲੁਧਿਆਣੇ ਤੋਂ ਆਪਣੇ ਜਲੰਧਰ ਜਾ ਰਿਹਾ ਜੀ, ਬੱਸ ਸਟੈਂਡ ਦੇ ਕੋਲੇ ਜਾਣਾ ਸੀਗਾ ਜੀ।
ਲੱਗੀ ਤਾਂ ਨਹੀਂ ਭਾਜੀ?
ਹਾਂਜੀ।
ਲੱਗੀ ਤਾਂ ਨਹੀਂ?
ਜੱਟ ਬਾਅਦ ਥੋੜੀ ਬਾਂਹ ਨੂੰ ਬਾਂਹ ਤੋਂ ਗੇੜਾ ਆ ਗਿਆ ਮਾੜਾ ਜਿਹਾ, ਜਦੋਂ ਘੁੰਮੀ ਆ ਗੱਡੀ, ਪਲਟਣ ਤੋਂ ਬਚਾਅ ਹੋ ਗਿਆ, ਨਹੀਂ ਬਹੁਤ ਹੈ ਜੀ।
ਸਹੀ ਹੈ।
ਐਕਸਲ ਵਗੈਰਾ ਟੁੱਟ ਗਏ ਆ।
ਹਿੱਸਾ ਟੁੱਟ ਗਿਆ ਤੇ ਐਕਸਲ ਟੁੱਟ ਗਿਆ ਜੀ। ਹਿੱਸਾ ਜਿਹੜਾ ਮੇਨ ਗੱਡੀ ਜਿਹਦੇ ਤੇ ਚੱਲਦੀ ਆ ਟਾਇਰਾਂ ਤੇ, ਉਹੀ ਟੁੱਟ ਗਿਆ ਜੀ। ਦੋ ਟੁੱਟੇ ਹੋ ਗਏ ਉਹਦੇ। ਹੁਣ ਇਹਦੇ 'ਚ ਸਰ ਦੱਸੋ, ਕੁਛ ਕਰ ਨਹੀਂ ਸਕਦੇ, ਨਾਲ ਇੱਧਰ ਹੋ ਸਕਦੇ, ਨਾ ਉੱਧਰ ਹੋ ਸਕਦੇ ਜੀ। ਜੇ ਚੱਲਦੀ ਹੁੰਦੀ ਫਿਰ ਤਾਂ ਕਰ ਦਿੰਦੇ।
ਇਸ ਐਕਸੀਡੈਂਟ ਦੇ ਸੰਬੰਧ ਵਿੱਚ ਸਾਨੂੰ ਥਾਣਾ ਗੁਰਾਇਆਂ ਤੋਂ ਕਾਲ ਆਈ ਸੀ ਜੀ। ਇਹ ਮੈਕਸੀ ਟਰੱਕ ਹੈ ਜੀ ਬਲੈਰੋ ਦਾ, ਜਿਹੜਾ ਕਿ ਡਰਾਈਵਰ ਦੇ ਦੱਸਣ ਮੁਤਾਬਕ ਇਹਦਾ ਪਿਛਲਾ ਹਿੱਸਾ ਟੁੱਟਣ ਕਾਰਨ ਇਹ ਗੁਰਾਇਆ ਬ੍ਰਿਜ ਦੇ ਉੱਪਰ ਹੀ ਟੇਢਾ ਹੋ ਗਿਆ ਤੇ ਜਿਹਦੇ ਵਿੱਚ ਟ- ਟਰੱਕ ਨੁਕਸਾਨਿਆ ਗਿਆ ਤੇ ਡਰਾਈਵਰ ਦੇ ਮਾਮੂਲੀ ਸੱਟ ਲੱਗੀ ਆ, ਜਿਹਨੂੰ ਕਿ ਫਸਟ ਏਡ ਦੇ ਦਿੱਤੀ ਗਈ ਆ। ਹੈਡਰਾ ਮੰਗਵਾ ਕੇ ਇਹਨੂੰ ਮੈਕਸੀ ਜਿਹੜਾ ਟਰੱਕ ਹੈ ਇਹਨੂੰ ਰਿਮੂਵ ਕਰਾਵਾਂਗੇ ਜੀ ਹਾਈਵੇ ਦੇ ਉੱਪਰੋਂ, ਬ੍ਰਿਜ ਦੇ ਉੱਪਰੋਂ, ਤੇ ਜਿਹੜੀ ਕਿ ਹਾਈਵੇ ਨਿਰਵਿਘਨ ਚੱਲ ਸਕੇ।